ਭਈਆਂ ਵਾਂਗੂ। ਸਟਾਰਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਇੱਕ ਵਲੌਗ the and ਕਰਕੇ ਤੇ ਦੂਜਾ ਵਲੌਗ ਸ਼ੁਰੂ ਕਰਤਾ ਮੈਂ। ਮੈਂ ਕਿਹਾ ਬਾਹਰ ਨੂੰ ਲਾਉਣ ਵਾਲਾ ਕੱਪੜਾ ਕਿੱਥੇ ਗਿਆ ਵਾ? ਹੋਰ ਵੀ ਕੱਟਤਾ ਮੈਂ। ਸ਼ਰਟ ਮੈਂ ਅੱਧੀ ਪਚੱਧੀ ਰੈਡੀ ਕੀਤੀ ਆ, ਮਤਲਬ ਬਾਹਾਂ ਰਹਿ ਗਈਆਂ ਲੱਗਣ ਵਾਲੀਆਂ ਖਾਲੀ। ਬਾਹਾਂ 'ਚ ਨਾ ਜੋੜ ਜੂੜ ਪੈਣ ਵਾਲਾ ਸੀ ਤੇ ਮੈਂ ਫਿਰ ਆਹ ਸ਼ਰਟ ਮੇਰੀ ਏਦਾਂ ਕਰਕੇ ਲਾਈ ਮੈਂ ਲੈਸ, ਆ ਵੇਖੋ ਕੀ। ਤੇ ਮੈਂ ਇੱਕ ਵਲੌਗ the and ਕਰ ਲਿਆ। ਅੱਜ ਮੈਂ ਬਿਲਕੁਲ ਵੀ ਰੈਸਟ ਨਹੀਂ ਕੀਤਾ। ਪਹਿਲਾਂ ਮੈਂ ਗਈ ਕੰਮ ਕੁਮ ਕਰਕੇ ਘਰ ਦੇ, ਤੇ 8:30 ਵਜੇ ਮੈਂ ਗਈ ਬਟਾਲੇ, 1:30 ਵਜੇ ਮੈਂ ਵਾਪਸ ਆਈ। ਆਉਂਦੀ ਨੇ ਮੈਂ ਸੂਟ ਕੱਟੇ ਤੇ ਰੋਟੀ ਵੀ ਨਹੀਂ ਖਾਧੀ ਅੱਜ, ਭੁੱਖ ਨਹੀਂ ਲੱਗੀ। ਨਾ ਮੈਂ ਉੱਥੇ ਤਾਂ ਵੈਸੇ ਵੀ ਨਹੀਂ ਕੁਛ ਖਾਂਦੀ, ਬਾਹਰ ਬੂਹਰ ਦਾ ਨਹੀਂ ਕੁਛ ਖਾਂਦੀ ਹੁੰਦੀ ਮੈਂ। ਸਵੇਰੇ ਬ੍ਰੇਕਫਾਸਟ ਕੀਤਾ ਸੀ, ਚਾਹ ਪੀਤੀ ਦੋ ਵਾਰ, ਤੇ ਫਿਰ ਮੈਂ ਸੂਟ ਕਟਿੰਗ ਕਰਕੇ ਦੋ, ਉਸ ਤੋਂ ਬਾਅਦ ਫਿਰ ਮੈਂ ਨਹਾ ਨੂਹ ਕੇ ਦੁਬਾਰਾ, ਸਵੇਰੇ ਤੇ ਇੱਕ ਵਾਰ ਨਹਾਉਣਾ ਪੈਂਦਾ ਫਿਰ ਬੱਸਾਂ 'ਚ ਨਾ। ਤੇ ਉਸ ਤੋਂ ਬਾਅਦ ਮੈਂ ਸੂਟ ਕਟਿੰਗ ਕੀਤੇ, ਜਿਹਦੇ ਵਿੱਚੋਂ ਆਹ ਵਾਲਾ ਸੂਟ ਜਿਹੜਾ ਸਟਿਚ ਕਰ ਲਿਆ ਵਾ, ਸ਼ਰਟ ਕੀਤੀ ਮਤਲਬ, ਹਜੇ ਬਾਟਮ ਇਹਦੀ ਕੱਟਣ ਵਾਲੀ ਪਈ ਆ। ਏਦਾਂ ਕਰਕੇ ਨਾ ਤੇ ਲੈਸ ਲਾਈ ਆ, ਬੜੀ ਨਾ ਪ੍ਰੀਟੀ ਜਿਹੀ ਲੈਸ ਆ ਇਹਦੀ, ਜਿੱਦਾਂ ਨਾ ਵਰਕ ਹੋਇਆ ਹੁੰਦਾ। ਆ ਵੇਖ ਲਓ ਨੇੜੇ ਤੋਂ, ਏਦਾਂ ਕਰਕੇ ਲੈਸ ਲਾ ਕੇ ਤੇ ਬੜੀ ਸੋਹਣੀ ਇਹਦੀ ਫਿਟਿੰਗ ਬਣੀ ਆ ਤੇ ਮੈਂ ਟਰਾਈ ਕਰਕੇ ਵੇਖ ਲਿਆ। ਤੇ ਇਹਦੀਆਂ ਰਹਿ ਗਈਆਂ ਵਾ ਬਾਹਾਂ। ਇਹਦੀਆਂ ਨਾ ਬਾਹਾਂ ਜਿਹੜੀਆਂ ਨੇ, ਇਹਨਾਂ ਨੂੰ ਥੋੜਾ ਨਾ ਜੋੜ ਪਾਉਣਾ ਪੈਣਾ, ਕਿਉਂਕਿ ਜੋੜ ਨਾ ਥੋੜਾ ਘੱਟ, ਮਤਲਬ ਬਾਹਾਂ ਦਾ ਨਾ ਮੋਢਾ ਨਹੀਂ ਪੂਰਾ ਹੁੰਦਾ, ਤਾਂ ਕਰਕੇ ਮੇਰੇ ਨਾ ਸੂਟਾਂ ਨੂੰ ਹਲਕਾ ਜਿਹਾ ਬਾਹਾਂ ਨੂੰ ਜੋੜ ਪਾਉਣਾ ਪੈਂਦਾ ਵਾ। ਉਹ ਮੈਂ ਜੋੜ ਪਾ ਲੈਂਦੀ ਆ। ਪੀਸ ਮੇਰੇ ਜਿਹੜੇ ਉਹ ਰੈਡੀ ਨੇ ਜੋੜ ਵਾਸਤੇ। ਪਹਿਲਾਂ ਨੂੰ ਇਹਨੂੰ ਪਾ ਕੇ ਨਾ ਜੋੜ ਵਗੈਰਾ, ਜੋੜ ਲਾ ਕੇ ਠੀਕ ਤਰ੍ਹਾਂ, ਉਸ ਤੋਂ ਬਾਅਦ ਫਿਰ ਮੈਂ ਇਹਨੂੰ ਲਾਈਨਿੰਗ ਅਟੈਚ ਕਰ ਲੂੰਗੀ ਬਾਹਾਂ ਤੇ। ਬਾਹਾਂ ਫਟਾਫਟ ਲਾ ਕੇ ਉਸ ਤੋਂ ਬਾਅਦ ਮੈਂ ਬਣਾਉਣੀ ਅੱਜ ਵੇਸਣ ਦੀ ਕੜ੍ਹੀ। ਉਹ ਵੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸਿੰਪਲ ਜਿੱਦਾਂ ਬਣਾਈ ਦੀ ਹੈ ਸੋਬਰ। ਤੇ ਉਹ ਵੀ ਤੁਹਾਡੇ ਨਾਲ ਅੱਜ ਵੇਸਣ ਦੀ ਕੜ੍ਹੀ ਦੀ ਰੈਸਪੀ, ਨਾਲ ਬਣਾਵਾਂਗੇ ਪਕੌੜੇ ਆਪਾਂ ਆਲੂ ਗੰਢਿਆਂ ਵਾਲੇ, ਤੇ ਨਾਲੇ ਬਣਾਵਾਂਗੇ ਕੜ੍ਹੀ।
ਤੇ ਹਜੇ ਮੇਰੇ ਹਿਸਾਬ ਨਾਲ ਟਾਈਮ ਹੋਇਆ ਵਾ 5 ਵੱਜ ਕੇ 17 ਮਿੰਟ ਹੋਏ ਆ। ਤੇ 5 ਕਿ 6 ਆ? ਹਾਂ, 5 ਵੱਜ ਕੇ 17 ਮਿੰਟ ਹੋ ਗਏ ਨੇ। ਤੇ 6:30 ਵਜੇ ਮੈਂ ਉੱਠ ਜਾਣਾ ਵਾ ਤੇ ਸਬਜ਼ੀ ਸੁਬਜ਼ੀ ਬਣਾਉਣ ਲੱਗ ਜਾਣਾ ਵਾ। ਤੇ ਨਾਲ ਹੋ ਸਕਦਾ ਚੌਲ ਬਣਾ ਲਈਏ ਕੜੀ ਦੇ, ਤੇ ਦਿਲਸ਼ੇਰ ਵਾਸਤੇ ਬਣਾਵਾਂਗੇ ਫੁਲਕੇ। ਦਿਲਸ਼ੇਰ ਨਹੀਂ ਖਾਂਦਾ, ਚੌਲ ਘੱਟ ਖਾਂਦਾ ਵਾ। ਤੇ ਚਲੋ ਜੀ, ਮੈਂ ਜੋੜ ਲਾ ਕੇ ਇਹਦੀਆਂ ਬਾਹਾਂ ਵੀ ਰੈਡੀ ਕਰ ਲੈਂਦੀ ਆ ਪਹਿਲਾਂ, ਫਿਰ ਵਿਖਾਉਣੀ, ਨਾਲੇ ਮਿਲਦੀ ਆ ਤੁਹਾਨੂੰ ਕਿਚਨ ਦੇ ਵਿੱਚ। ਦਿਲ ਕਰ ਜਾ ਬੰਦ। ਲਓ ਜੀ, ਕੜੀ ਦਾ ਤੜਕਾ ਰੈਡੀ ਹੋਣਾ ਸ਼ੁਰੂ ਹੋ ਗਿਆ ਵਾ। ਪਿਆਜ਼ ਪਾਏ ਇਹਦੇ ਵਿੱਚ, ਤੇਜ ਪੱਤਾ, ਪਿਆਜ਼, ਜੀਰਾ। ਤੇ ਹੁਣ ਆਹ ਆਲੂ ਕੱਟੇ ਨੇ ਤੇ ਆਹ ਵਾ ਪਿਆਜ਼, ਇਹਦੇ ਬਣਾਉਂਗੀ ਮੈਂ ਪਕੌੜੇ। ਆਹ ਮਿਰਚਾਂ ਤੇ ਅਦਰਕ। ਆਹ ਜਿਹੜਾ ਪੈਟਰਨ ਰੈਡੀ ਹੋ ਗਿਆ ਵਾ ਦਹੀਂ ਤੇ ਵੇਸਣ ਦਾ, ਇਹ ਮਿਕਸ ਕਰਕੇ ਤੇ ਕੜੀ 'ਚ ਪਾ ਦੂੰਗੀ। ਪਹਿਲਾਂ ਭੁੰਨਣਾ ਮੈਂ ਮਸਾਲਾ ਵਧੀਆ ਤਰ੍ਹਾਂ, ਫਿਰ ਆਹ ਸਾਰਾ ਕੁਝ ਜਿਹੜਾ ਮਿਕਸਚਰ ਵਾ ਕੜੀ 'ਚ ਪਾ ਦਾਂਗੇ। ਭੁੱਜਣਾ ਸਟਾਰਟ ਹੋ ਗਿਆ ਵਾ। ਇੱਕ ਅੱਧਾ ਵਿੱਚ ਮੈਂ ਸੋਚਣ ਡਈ ਟਮਾਟਰ ਪਾਵਾਂ ਕਿ ਰਹਿਣ ਦਾਂ। ਆਹ ਮਿਰਚਾਂ ਤੇ ਅਦਰਕ ਵਾ, ਹਿਸਾਬ ਜੇ ਨਾਲ ਪਾ ਲੈਂਦੇ ਆ, ਬਾਕੀ ਉਹ 'ਚ ਪੈ ਜਾਣਗੀਆਂ ਪਕੌੜਿਆਂ 'ਚ। ਥੋੜ੍ਹੀ ਨਾ ਕਰਾਰੀ ਸਵਾਦ ਲੱਗਦੀ ਆ ਬਹੁਤੀ। ਫਿਰ ਆਹ ਪਾ ਦਿੰਨੇ ਆ ਨਮਕ, 2 ਚਮਚੇ ਫਿਲਹਾਲ ਪਾਉਣੀ, ਬਾਅਦ ਚ ਵੇਖ ਕੇ ਪਾ ਲਾਂਗੇ ਵਾਧਾ ਘਾਟਾ। ਤੇ ਆਹ ਲਓ ਜੀ ਮਸਾਲਾ, ਇਹ ਜਿਹੜਾ ਘਰ ਮਸਾਲਾ ਰੈਡੀ ਕਰੀਦਾ ਉਹ ਮਸਾਲਾ ਵਾ। ਸਾਡੇ ਹਲਦੀ ਵੀ ਘਰ ਦੀ ਆ। ਜਿਹੜਾ ਮੇਰੇ ਵਲੌਗ ਪੁਰਾਣੇ ਵੇਖਣ ਡੇ, ਉਹਨਾਂ ਨੂੰ ਪਤਾ ਹੀ ਆ ਕਿ ਹਲਦੀ ਸਾਡੀ ਘਰ ਦੀ ਹੁੰਦੀ ਆ। ਤੇ ਇੰਨੀ ਕੁ ਹਲਦੀ ਪਾ ਲਈ ਆ। ਤੇ ਚਲੋ ਜੀ, ਇਹਨੂੰ ਹੁਣ ਪਹਿਲਾਂ ਨਾ ਵਧੀਆ ਤਰ੍ਹਾਂ ਭੁੰਨ ਲੈਂਦੀ ਆ। ਕਲਰ ਵੇਖੋ ਕਿੰਨਾ ਪਿਆਰਾ ਲੱਗਣ ਡਿਆ ਹਨਾ। ਭੁੱਜ ਜੂਗਾ ਨਾ, ਫਿਰ ਮੈਂ ਵਿੱਚ ਪਾ ਦੂੰਗੀ ਵੇਸਣ। ਮੈਂ ਨਾ ਜ਼ਿਆਦਾਤਰ ਇਦਾਂ ਕਰਦੀ ਹੁੰਦੀ ਆ। ਬੱਤੀ ਜਗਾ ਆ ਗਈ ਵੱਡੀ ਵੀ। ਮੈਂ ਨਾ ਜ਼ਿਆਦਾਤਰ ਇਦਾਂ ਕਰਦੀ ਹੁੰਦੀ ਕਿ ਕੜੀ ਨਾ ਵੇਸਣ ਪਾ ਕੇ ਤੇ ਜੀਰੇ ਦਾ ਤੜਕਾ ਲਾ ਕੇ ਨਾ ਤੇ ਵੇਸਣ ਤੇ ਲੱਸੀ ਪਾ ਕੇ ਰਿੰਨਣ ਦਿੰਦੀ ਹੁੰਦੀ, ਉਹ ਵੀ ਬੜੀ ਟੇਸਟੀ ਲੱਗਦੀ ਆ। ਤੇ ਅੱਜ ਮੈਂ ਥੋੜ੍ਹਾ ਸੂਟ ਸਾਟ ਸੀਣ ਡਈ, ਤੁਹਾਨੂੰ ਪਤਾ ਮੈਨੂੰ ਇਹ ਕਿ ਤੜਕਾ ਬਾਅਦ ਚ ਵੀ ਲਾਉਣਾ, ਪਹਿਲੋਂ ਲਾ ਲੈਂਦੀ ਆ। ਚਲੋ ਜੀ, ਭੁੱਜ ਹੀ ਗਿਆ ਵਾ ਮਸਾਲਾ ਲਗਭਗ। ਟਮਾਟਰ ਫਿਰ ਮੈਂ ਰਹਿਣ ਹੀ ਦਿੱਤਾ, ਨਹੀਂ ਪਾਇਆ। ਤੇ ਕਿਉਂਕਿ ਮੈਂ ਕਿਹਾ ਖੱਟੀ ਹੋ ਜਾਣੀ ਉਦਾਂ ਹੀ ਨਾ ਲੱਸੀ ਨਾਲ ਹੀ। ਤੇ ਚਲੋ ਮੈਂ ਘੋਲ ਜਿਹੜਾ ਉਹ ਪਾ ਦੇਣੀ ਥੋੜਾ। ਲਓ ਜੀ, ਇਹਦੇ ਵਿੱਚ ਪਾ ਲਿਆ ਵਾ ਮੈਂ ਅਦਰਕ, ਹਰੀਆਂ ਮਿਰਚਾਂ, ਪਿਆਜ਼, ਆਲੂ। ਹੁਣ ਇਹਦੇ ਵਿੱਚ ਪਾਉਂਗੀ ਮੈਂ ਮਸਾਲਾ। ਮਸਾਲੇ ਵਿੱਚ ਪਾਉਂਗੀ ਮੈਂ ਆਹ ਵਾਲਾ ਮਸਾਲਾ ਤੇ ਇੰਨਾ ਕੁ ਪਾਉਂਦੇ ਆ ਤੇ ਕੁਆਂਟੀਟੀ ਦੇ ਹਿਸਾਬ ਨਾਲ ਨਮਕ। ਅੱਜ ਮੈਂ ਥੋੜੇ ਜ਼ਿਆਦਾ ਬਣਾਉਣ ਲੱਗੀ ਆ, ਨਿਆਣੇ ਫਿਰ ਖਾ ਲੈਣਗੇ ਪਕੌੜੇ, ਤਾਂ ਕਰਕੇ। ਇਹਦੇ ਵਿੱਚ ਪਾ ਲੂੰਗੀ ਮੈਂ ਜੀਰਾ ਥੋੜਾ ਜਿਹਾ ਤੇ ਛੇਤੀ ਸਰੋਂ ਪਾ ਲੈਂਦੇ ਆ। ਬਾਅਦ ਚ ਨਾ ਸਰੋਂ ਵੀ ਇਹ 'ਚ ਪਾਉਣ ਵਾਲੀ ਆ। ਸਮਾਨ ਨਾ ਸਾਰਾ ਮੈਂ ਇਦਾਂ ਪਹਿਲੋਂ ਲਿਆ ਲਿਆ ਕੇ ਰੱਖਦੀ ਹੁੰਦੀ ਆ ਕਿ ਜਦੋਂ ਖਤਮ ਹੋਏ ਤੇ ਨਹੀਂ ਲਿਆਉਣਾ ਹੁੰਦਾ, ਪਹਿਲੋਂ ਪਹਿਲੋਂ ਮੈਂ ਲੈ ਆਉਣੀ। ਜੋ ਜੋ ਸਮਾਨ ਮੁੱਕੀ ਜਾਣਾ, ਨਾਲ ਦੀ ਨਾਲ ਹੀ ਮੈਂ ਲਈ ਆਉਣੀ ਜੀ। ਹਿੰਗ ਇਹ ਇੰਨੀ ਕੁ ਪਾ ਲੈਂਦੇ ਆ। ਹਾਂ, ਇੰਨੀ ਕੁ ਹਿੰਗ ਪਾ ਲੈਂਦੇ। ਹਿੰਗ ਮੇਰੇ ਹਰ ਸਬਜ਼ੀ 'ਚ ਜਾਂਦੀ ਜਾਂਦੀ, ਕਿਉਂਕਿ ਮੈਨੂੰ ਨਾ ਹਿੰਗ ਵਧੀਆ ਵੀ, ਟੇਸਟ ਵੀ ਵਧੀਆ ਲੱਗਦਾ ਇਹਦਾ ਤੇ ਨਾਲੇ ਮਤਲਬ ਇਹਦਾ ਟੇਸਟ ਤੇ ਕੀ ਆਉਣਾ ਵਾ, ਸਵਾਦ ਲੱਗਦੀ ਆ ਸਬਜ਼ੀ। ਬਟ ਇਹ ਆ ਕਿ ਚਲੋ ਵਾਈ ਬਾਦੀ ਜਿਹੜੀ ਖਤਮ ਹੋ ਜਾਂਦੀ। ਆਲੂ, ਚੌਲ ਹੈ ਨਾ, ਜੋ ਵੀ ਦਾਲਾਂ ਵਗੈਰਾ, ਜੋ ਜਿੰਨੀਆਂ ਵੀ ਸਬਜ਼ੀਆਂ ਹੁੰਦੀਆਂ ਨੇ, ਸੁੱਕੀਆਂ ਸਬਜ਼ੀਆਂ ਛੱਡ ਕੇ, ਜਿੱਦਾਂ ਭਰਵੀਆਂ ਸਬਜ਼ੀਆਂ ਜਿੱਦਾਂ ਭਰ ਕੇ ਬਣਾਉਂਦੇ ਆ, ਉਹਨਾਂ ਨੂੰ ਛੱਡ ਕੇ ਜਿੰਨੀਆਂ ਵੀ ਸਬਜ਼ੀਆਂ ਹੁੰਦੀਆਂ ਵਾ ਨਾ, ਸਾਰਿਆਂ ਦੇ ਵਿੱਚ ਸਾਡੀ ਹਿੰਗ ਪੈਂਦੀ ਪੈਂਦੀ ਆ। ਤੇ ਹੋ ਗਿਆ ਵਾ ਰੈਡੀ ਕੜੀ। ਹੁਣ ਰਿੱਝਦੀ ਰਹਿਣੀ। ਹਲਦੀ ਹਲਕੀ ਮੈਨੂੰ ਘੱਟ ਲੱਗਣ ਡਈ ਆ ਤੇ ਆਪਾਂ ਥੋੜੀ ਜਿਹੀ ਪਾ ਦਾਂਗੇ, ਰਿੱਝ ਜੂਗੀ ਨਾਲ ਹੀ। ਤੇ ਤੇਲ ਇੱਥੇ ਰੱਖ ਲੈਂਦੇ ਫਿਲਹਾਲ, ਪਕੌੜੇ ਬਣਾਉਣੇ ਹੁਣ ਆਪਾਂ। ਮਿਰਚਾਂ ਆ ਜਿਹੜੀਆਂ ਵਾ, ਇਹ ਨਾ ਜ਼ਿਆਦਾ ਹੋ ਜਾਣੀਆਂ ਜੇ ਪਾਤੀਆਂ ਨਾ, ਇਹ 'ਚ ਰਹਿਣ ਦਿੰਦੇ ਆ, ਨਹੀਂ ਪਾਉਂਦੇ। ਆਹ ਸਮਾਨ ਚੁੱਕ ਕੇ ਇੱਥੇ ਰੱਖ ਲੈਂਦੇ ਆ ਤੇ ਆਹ ਪਾਣੀ ਇਹਦੇ ਨਾਲ ਮੈਂ ਮਿਕਸ ਕਰੂੰਗੀ ਘੋਲ ਨੂੰ। ਤੇ ਚਲੋ ਜੀ, ਮੈਂ ਘੋਲ ਰੈਡੀ ਕਰ ਲੈਂਦੀ ਆ ਪਹਿਲੋਂ ਆਹ ਪਕੌੜਿਆਂ ਵਾਲਾ, ਫਿਰ ਵਿਖਾਉਣੀ ਤੁਹਾਨੂੰ। ਬਹੁਤ ਜ਼ਿਆਦਾ ਸੜ ਗਿਆ, ਬੰਦ ਕਰ ਲੈਂਦੀ ਪਹਿਲੋਂ। ਤੇਲ ਮੈਂ ਬੰਦ ਕਰਤਾ, ਲਾਈਟ ਹੋ ਗਈ ਆ ਬੰਦ। ਲਾਈਟ ਇੱਕ ਜਗਣ ਡਈ ਆ, ਇੱਕ ਆਹ ਵਾਲੀ ਜਿਹੜੀ ਆ, ਇਹ ਲਾਈਟ ਬੱਤੀ ਆਊ ਫਿਰ ਜਗਣੀ ਆ। ਗੈਸ ਮੈਂ ਬੰਦ ਕਰਤਾ ਵਾ, ਤੇਲ ਠੰਡਾ ਹੋਣ ਦੀ ਵੇਟ ਕਰਨੀ ਪੈਣੀ ਹੁਣ। ਤੇ ਇੱਧਰ ਆਪਣੀ ਬਣਦੀ ਆ ਕੜੀ। ਇਹਦੇ ਉੱਤੇ ਨਾ ਜਾਲੀ ਦੇ ਦਿੰਨੇ ਆ ਪਲੇਟ ਦੇ ਨਾਲ, ਇਹ ਉਬਲ ਜਾਂਦੀ ਹੁੰਦੀ, ਫਿਰ ਪਤਾ ਨਹੀਂ ਲੱਗਣਾ, ਇੱਕਦਮ ਉਬਾਲਾ ਖਾ ਜਾਣਾ ਕੜੀ ਨੇ ਨਾ। ਤੇ ਲਓ ਜੀ, ਆਹ ਜਾਲੀ ਇਹਦੇ ਨਾਲ ਆਪਾਂ ਢੱਕ ਦਿੰਨੇ ਆ। ਆਹ ਵਾ ਵੇਸਣ ਵਾਲਾ ਡੱਬਾ, ਇਹਨੂੰ ਥੋੜਾ ਸਾਫ਼ ਸੂਫ ਕਰਕੇ ਫਿਰ ਉੱਤੇ ਰਖਾ ਦੂੰਗੀ। ਆਹ ਰੱਖਣੇ ਆ ਚੌਲ। ਇਹ ਮੈਂ ਥੋੜਾ ਨਾ ਇੱਦਾਂ 15 ਕੁ ਮਿੰਟ ਪਹਿਲੋਂ ਪਾ ਦਿੰਦੀ ਹੁੰਦੀ ਪਾਣੀ, ਜਿਹੜੇ ਚੌਲ ਆ ਨਾ ਜਲਦੀ ਬਣ ਜਾਂਦੇ ਫਿਰ। ਇੱਥੇ ਦੇਤੀ ਆਪਾਂ ਜਾਲੀ, ਇੱਥੇ ਰੱਖਾਂਗੇ ਚੌਲ। ਆਹ ਵਾ ਤੇਲ ਬਹੁਤ ਜ਼ਿਆਦਾ ਗਰਮ, ਫਲੇਮ ਵੇਖੋ ਬੰਦ ਆ। ਆਹ ਜਿਹੜੀ ਕੜਾਈ ਨਾ, ਤੁਸੀਂ ਇਹ ਨਾ ਕਹੋ ਕਿ ਕਾਲੀ ਇੰਨੀ ਇਹ ਵੋ, ਇਹ ਕੜਾਈ ਜਿਹੜੀ ਆ ਨਾ ਸਪੈਸ਼ਲ ਪਕੌੜਿਆਂ ਵਾਸਤੇ ਹੀ ਆ ਤੇ ਇਹ ਪਤਲੀ ਬੜੀ ਆ। ਇਦਾਂ ਹੀ ਅਸੀਂ ਲੈਂਦੀ ਸੀ ਇਹ ਕੜਾਈ ਨਾ, ਮਤਲਬ ਮੇਲੇ ਤੇ, ਸੰਗ ਦਾ ਮੇਲਾ ਸੀ, ਪਤਾ ਨਹੀਂ ਬਾਬੇ ਨੰਦੇ ਦਾ ਇੱਦਾਂ ਮੇਲਾ ਸੀ ਸਾਡੇ ਗੁਰਦੁਆਰਾ ਸਾਹਿਬ, ਉੱਥੋਂ ਮੈਂ ਲਈ ਸੀ।
ਚਲੋ ਜੀ, ਵਾਹਿਗੁਰੂ ਦਾ ਨਾਮ ਲੈ ਕੇ ਤਾਂ ਆਪਾਂ ਬਣਾਉਂਦੇ ਆ ਪਕੌੜੇ ਤੇ ਫਿਰ ਬਾਲਾਂਗੇ ਗੈਸ। ਹੁਣ ਆਹ ਵੇਖੋ ਕਿੰਨਾ ਗਰਮ ਹੈ, ਗੈਸ ਬੰਦ ਹੈ ਥੱਲੇ, ਬੰਦ ਕੀਤਾ ਤਾਂ ਵੀ ਇੰਨਾ ਗਰਮ ਆ। ਮੈਂ ਨਾ ਥੋੜਾ ਵੱਧ ਬਣਾਉਣ ਡਈ ਆ ਪਕੌੜੇ, ਕਿਉਂਕਿ ਮੈਂ ਕਿਹਾ ਚਲੋ ਬੱਚੇ ਵੀ ਖਾ ਲੈਣਗੇ। ਸਪੈਸ਼ਲ ਪਕੌੜੇ ਤੇ ਮੈਂ ਕੱਢੇ ਨਹੀਂ, ਕਾਫੀ ਦਿਨ ਹੋ ਗਏ ਆ, ਤੇ ਕੜੀ ਦੇ ਵਿੱਚ ਹੀ ਖਾ ਲੈਣਗੇ, ਹੈ ਨਾ। ਤੇ ਤਾਂ ਹੱਥ ਪਹਿਲਾਂ ਧੋ ਲੈਂਦੀ ਆ। ਮੈਨੂੰ ਨਾ ਕਈ ਚਮਚਿਆਂ ਦੇ ਨਾਲ ਬਣਾਉਂਦੇ, ਮੈਨੂੰ ਨਹੀਂ ਸਿਦਕ ਹੁੰਦਾ। ਮੈਂ ਦੇਸੀ ਤਰੀਕਾ ਹੀ ਵਰਤਣਾ ਵਾ, ਹੱਥਾਂ ਨਾਲ ਹੀ। ਹਾਂਜੀ। ਲੈਟ ਆ ਗਈ।
ਚਾਚਾ ਨੇ ਡਏ ਕਹਿਣ ਕਿ ਚਿੜੀ ਕੱਲ੍ਹ
ਲੈ ਜਾ।
ਚਿੜੀ ਫੜਨੀ ਪੈਣੀ ਤੇ ਕੱਲ੍ਹ ਵਾਲੀ ਖਰਾਬ ਹੋ ਗਈ ਸਾਰੀ।
ਆਹੋ, ਚੱਲ ਇੱਕ ਲੈ ਲਾ, ਕੋਈ ਗੱਲ ਨਹੀਂ। ਤੇ ਸਾਡੇ ਨਾ ਚਾਚਾ ਜੀ ਆ ਲਾਗੇ, ਮਤਲਬ ਸਾਡੇ ਆਪਣੇ ਹੀ ਚਾਚੇ ਨਾਲ ਸ਼ਰੀਕੇ ਚੋਂ ਚਾਚੇ ਜੀ, ਤੇ ਉਹ ਨਾ ਫਗਵਾੜੇ ਰਹਿੰਦੇ ਹੁੰਦੇ ਸੀ ਪਹਿਲੋਂ, ਤੇ ਹੁਣ ਉਹ ਆ ਗਏ ਆ ਇੱਥੇ ਸਾਡੇ ਘਰਾਂ ਦੇ ਸਾਹਮਣੇ ਘਰ ਉਹਨਾਂ ਦਾ। ਤੇ ਅਸੀਂ ਨਾ, ਹਾਏ, ਆਹ ਬੜੀ ਪ੍ਰੋਬਲਮ ਹੁੰਦੀ ਆ। ਇਹ ਵੀ ਪੰਗਾ ਹੀ ਆ ਗੈਸ ਦਾ। ਮੈਂ ਔਨ ਕਰਦੀ ਆ, ਉਹ ਗੈਸ ਥੱਲੇ ਆ ਲੈ, ਇਹੋ ਹੀ ਕੰਮ ਹੋਈ ਜਾਣਾ ਹੁੰਦਾ। ਲਓ ਜੀ, ਪਕੌੜੇ ਆਪਣੇ, ਤੇਲ ਠੰਡਾ ਹੋ ਗਿਆ ਵਾ, ਹੌਲੀ ਹੌਲੀ ਹੁਣ ਫੜੂਗਾ ਸੇਕ, ਹੈ ਨਾ, ਤੇ ਬਣ ਲੈਣ ਦਿੰਨੇ ਪਕੌੜੇ। ਨਾਲੇ ਮੈਂ ਦਵਾਉਂਗੀ ਆਪਣੇ ਇੱਥੇ ਨਾਲ ਨਾਲ ਖਲੋ ਕੇ ਦੁੱਧ ਨੂੰ ਉਬਾਲਾ ਦਵਾ ਲਾਂਗੇ। ਦੁੱਧ ਨੂੰ ਉਬਾਲਾ ਨਾਲ ਦੀ ਨਾਲ ਨਾ ਫਿਰ ਇੱਥੇ ਮੇਰਾ ਧਿਆਨ ਰਹਿ ਜਾਊਗਾ। ਹੁਣ ਇਹ ਕਿ ਫਿਲਹਾਲ ਮੈਨੂੰ ਰੁਕਣਾ ਪੈਣਾ ਵਾ ਅੱਧਾ ਘੰਟਾ, 15 ਮਿੰਟ। ਓਹੋ, ਮੇਰੀ ਚੁੰਨੀ ਨੂੰ ਤੇਲ ਲੱਗ ਗਿਆ। ਰੁਕਣਾ ਪੈਣਾ ਕਿਉਂਕਿ ਗੈਸ ਤਿੰਨੇ ਹੀ ਬੁੱਕ ਹੋ ਜਾਣੇ ਹੁਣ ਨਾ। ਜਦੋਂ ਨਾ ਮੈਂ ਸਾਰਾ ਮਿਕਸਰ ਵਗੈਰਾ ਰੈਡੀ ਕਰ ਲਿਆ ਹੈ ਨਾ ਪਕੌੜਿਆਂ ਦਾ, ਤੇ ਮੈਨੂੰ ਯਾਦ ਆਇਆ ਕਿ ਪਾਲਕ ਪਾ ਲੈਂਦੀ, ਪਾਲਕ ਵੀ ਹੈਗੀ ਸੀ, ਮੇਥੀ ਵੀ ਹੈਗੀ ਸੀ, ਕਿਉਂਕਿ ਅੱਜ ਮੈਂ ਥੋੜੀ ਬਿਜੀ ਆ। ਅੱਜ ਮੈਂ ਬਣਾਉਣ ਡਈ ਆ ਆਪਣਾ ਸੂਟ ਰੈਡੀ ਕਰਨ ਡਈ ਆ, ਸੀਣ ਡਈ ਆ, ਉਹਦੇ ਕਰਕੇ ਨਾ ਥੋੜਾ ਕੰਮ ਇੱਕਦਮ ਪੈ ਗਿਆ ਮੈਨੂੰ। ਹੈਂ? ਹਾਂ, ਠੀਕ ਹੈ। ਸਾਡੇ ਨਾ ਮਸਾਲਾ ਪੀਹਣ ਵਾਲਾ ਸੀ ਜਿਹੜਾ ਘਰ ਵਰਤੀਦਾ ਨਾ ਸਬਜ਼ੀ 'ਚ, ਉਹ ਥੋੜਾ ਖਤਮ ਹੋਇਆ ਸੀ। ਤੇ ਜਦੋਂ ਇੱਕ ਵਾਰ ਨਾ ਕੜੀ ਆ ਹੁਣ ਉਬਾਲੇ ਤੇ ਆ ਗਈ ਆ ਹਨਾ, ਇਹਦੇ ਲਾਗੇ ਖਲੋਣਾ ਪੈਣਾ ਵਾ, ਨਹੀਂ ਤੇ ਇਹਨੇ ਅੱਖ ਨਹੀਂ ਝਮਕਣ ਦੇਣੀ, ਉਬਲ ਜਾਣੀ ਆ। ਇਹਦਾ ਮੈਂ ਧਿਆਨ ਰੱਖਣ ਡਈ ਆ ਕਿ ਮੈਡਮ ਜੀ ਹੁਣੀ ਕਿਤੇ ਆ ਨਾ ਟਪਕਣ ਥੱਲੇ। ਇੱਥੇ ਆਪਣੇ ਸ਼ੁਰੂ ਹੋ ਗਿਆ ਪਕੌੜੇ ਬਣਨੇ ਵੀ। ਕਿਹਦਾ ਕਿਹਦਾ ਦਿਲ ਕਰ ਆਇਆ ਪਕੌੜੇ ਖਾਣ ਨੂੰ, ਪਕੌੜਿਆਂ ਦਾ ਨਾਂ ਸੁਣ ਕੇ?
ਤੇ ਪਕੌੜੇ ਬਣ ਜਾਣਗੇ। ਵੇਸਣ ਲੱਗਦਾ ਥੋੜ੍ਹਾ ਰਹਿ ਗਿਆ, ਚੱਲ ਕੋਈ ਨਹੀਂ। ਆਹ ਬਣਦੇ ਨੇ ਆਪਣੇ ਪਕੌੜੇ। ਇਹਦੇ ਵਿੱਚੋਂ ਅੱਧੇ ਪਕੌੜੇ ਬੱਚਿਆਂ ਨੇ ਖਾ ਲੈਣੇ ਨੇ, ਅੱਧੇ ਰਹਿ ਜਾਣੇ ਕੜ੍ਹੀ ਵਾਸਤੇ। ਮੈਂ ਪਤਾ ਇੱਦਾਂ ਕਰਦੀ ਆ, ਜਿੱਦਾਂ ਹੁਣ ਕੜ੍ਹੀ ਬਣਾ ਲੈਣੀ ਤੇ ਸਵੇਰੇ ਵੀ ਆਪਾਂ ਬਚ ਜਾਣੀ ਕੜ੍ਹੀ, ਖਤਮ ਤਾਂ ਹੋਣੀ ਨਹੀਂ ਆ, ਹਨਾ। ਤੇ ਮੈਂ ਇੱਦਾਂ ਕਰਨਾ ਕਿ ਹੁਣ ਵਾਲੀ ਕੜ੍ਹੀ 'ਚ ਨਾ ਪਕੌੜੇ ਪਾ ਲੈਣੇ ਆ, ਤੇ ਜਿਹੜੀ ਸਵੇਰੇ ਕੜ੍ਹੀ ਖਾਣੀ ਆ ਉਹਦੇ ਵਿੱਚ ਪਕੌੜੇ ਨਹੀਂ ਪਾਉਣੇ। ਉਹਦੇ ਵਿੱਚ ਪਕੌੜੇ ਸਵੇਰੇ ਕੱਢ ਕੇ ਫਿਰ ਉਦੋਂ ਹੀ ਪਾਉਣੇ ਆ, ਨਹੀਂ ਤੇ ਫਿਰ ਜਿਹੜੇ ਪਕੌੜੇ ਹੁੰਦੇ ਨਾ ਘੁਲ ਜਾਂਦੇ ਨੇ। ਅੱਜ ਨਾ ਅਸੀਂ ਨਾ ਟਰੰਕ ਕੀਤਾ ਸਾਫ਼ ਸਾਰਾ, ਮੇਰੀਆਂ ਲੈਸਾਂ ਵਾਲਾ ਹੁਣੇ ਕੀਤਾ ਜਸਟ। ਤੇ ਆਹ ਵੇਖੋ ਉਹਦਾ ਖਲਾਰਾ ਸਾਰਾ ਉਹਦਾ ਹੀ ਆ। ਟਰੰਕ ਸਾਫ਼ ਕੀਤਾ ਨਾ ਸਾਰਾ ਉਹਦਾ ਹੀ ਆ, ਸਮਾਨ ਉਹ 'ਚੋਂ ਨਿਕਲਿਆ ਸਾਰਾ। ਤੇ ਆਹ ਵਾਟਰ ਬੋਤਲ ਨਾ ਮੈਨੂੰ ਲੈਣੀ ਪਈ ਸੀ ਬੱਸ 'ਚ, ਕੱਲ੍ਹ ਮੈਂ ਲਈ ਸੀ, ਇਹ ਵੀ ਸੁੱਟ ਦੇਣੀ ਹੁਣ ਕੱਲ੍ਹ ਨੂੰ, ਮਜਬੂਰੀ 'ਚ ਲੈਣੀ ਪਈ ਸੀ। ਹੁਣ ਆਹ ਸਾਰਾ ਨਾ ਉੱਤੋਂ ਉੱਤੋਂ ਚੁੱਕ ਦਾਂਗੇ ਮੋਟਾ ਮੋਟਾ, ਕਿਉਂਕਿ ਹੁਣ ਇਸ ਟਾਈਮ ਝਾੜੂ ਤਾਂ ਲੱਗਣਾ ਨਹੀਂ ਆ। 7 ਵੱਜ ਗਏ ਰਾਤ ਨੂੰ, ਝਾੜੂ ਅਸੀਂ ਲਾਉਂਦੇ ਨਹੀਂ ਆ। ਤੇ ਆਹ ਵੇਖੋ ਆਪਣੇ ਪਕੌੜੇ ਵੀ ਕੜਕ ਹੋਣ ਲੱਗ ਗਏ ਆ, ਕਿੰਨੇ ਵਧੀਆ। ਚਲੋ ਜੀ, ਹੁਣ ਮੈਂ ਤੁਹਾਨੂੰ ਕੜ੍ਹੀ ਬਣਾ ਕੇ ਤੇ ਫਿਰ ਵਿਖਾਉਂਦੀ ਆ ਕੜ੍ਹੀ। ਕੜ੍ਹੀ ਸਾਡੀ ਮਾਰਨ ਡਈ ਆ ਗੜਕੇ ਪੂਰੇ ਜੋਰਾਂ ਸ਼ੋਰਾਂ 'ਚ। ਆਹ ਜਿਹੜੀ ਜਾਲੀ ਆ ਨਾ, ਇਹਨੂੰ ਹਜੇ ਇਹਦੇ ਨਾਲ ਢੱਕਣਾ ਪੈਣਾ, ਫਿਰ ਇਹੋ ਜਾਲੀ ਇਹ ਦੁੱਧ ਇੱਤੇ ਦੇਣੀ ਚੌਲਾਂ ਤੇ। ਤੇ ਬਸ ਬਣ ਜਾਣੇ ਆ। ਅੱਜ ਨਾ ਪੀਲੇ ਪੀਲੇ ਜਿਹੇ ਲੱਗਣ ਡੇ ਪਕੌੜੇ। ਪਾਲਕ ਮੇਥੀ ਵਗੈਰਾ ਕੁਛ ਨਹੀਂ ਪਾਇਆ ਨਾ, ਤਾਂ ਕਰਕੇ। ਤੇ ਚਲੋ ਬਣ ਲੈਂਦੇ, ਫਿਰ ਵਿਖਾਉਂਦੀ ਆ ਤੁਹਾਨੂੰ। ਤੇ ਇੱਕ ਪੂਰ ਆਪਣਾ ਨਿਕਲ ਗਿਆ, ਆਹ ਵਾਲਾ ਰੈਡੀ ਹੋ ਗਿਆ, ਕਿਰਨ ਹੋਣੀ ਖਾ ਲੈਣਗੇ। ਤੇ ਹੈਂ, ਹਾਂ ਲੈ ਜਾ, ਇੱਕ ਲੈ ਜਾ। ਮੈਂ ਚੋਰੀ ਕਹਿਣ ਡਈ ਕਿ ਫੋਨ 'ਚ ਨਾ ਆਵਾਜ਼ ਚੱਲ ਜੇ। ਖਾਓ ਖਾਓ ਜਿੰਨੇ ਮਰਜ਼ੀ, ਕਿਉਂਕਿ ਕੜ੍ਹੀ ਆਪਾਂ ਥੋੜ੍ਹੇ ਜਿਹੇ ਪਾਉਣੇ ਕੜ੍ਹੀ 'ਚ, ਜ਼ਿਆਦਾ ਨਹੀਂ ਪਾਉਣੇ। ਖਾਣੇ ਹੀ ਆ ਹੁਣ ਇਹਨਾਂ ਨੇ। ਸਾਡੇ ਘਰ ਜਦੋਂ ਵੀ ਕੜ੍ਹੀ ਨਿਕਲਣੀ ਆ, ਉਦੋਂ ਬੱਚਿਆਂ ਵਾਸਤੇ ਮੈਂ ਪਕੌੜੇ ਨਾਲ ਹੀ ਕੱਢ ਦਿੰਦੀ ਹੁੰਦੀ ਆ। ਸਾਡੇ ਹੁਣ ਨਾ ਮੇਰੇ ਖਿਆਲ ਕੜ੍ਹੀ ਵੀ ਮੇਰੇ ਖਿਆਲ ਬਲਰਾਜ ਦੇ ਆਇਆਂ ਦੀ ਬਣਾਈ ਹੋਣੀ ਮੈਨੂੰ ਲੱਗਦਾ। ਜਦੋਂ ਬਲਰਾਜ ਆਏ ਸੀ, 2 ਮਹੀਨੇ ਹੋ ਗਏ, ਉਦੋਂ ਕਿਤੇ ਬਣਾਈ ਹੋਣੀ ਉਹਨਾਂ ਦੇ ਹੁੰਦਿਆਂ, ਪਤਾ ਨਹੀਂ ਬਣਾਈ ਸੀ ਕਿ ਨਹੀਂ ਐਰਕੀ। ਕਿਰਨ, ਐਰਕੀ ਪਾਪਾ ਦੇ ਆਇਆਂ ਕੜ੍ਹੀ ਬਣੀ ਸੀ ਆਪਣੇ? ਹੈਂ? ਐਰਕੀ ਨਹੀਂ ਬਣੀ, ਐਰਕੀ ਵਾਕਈ ਨਹੀਂ ਬਣੀ, ਕਿਉਂਕਿ ਉਦੋਂ ਨਾ ਜਦੋਂ ਮਤਲਬ ਆਏ ਸੀ ਬਲਰਾਜ ਤੇ ਉਦੋਂ ਸਿਆਲ ਸੀ, ਸਿਆਲਾਂ 'ਚ ਅਸੀਂ ਕਦੀ ਕੜ੍ਹੀ ਨਹੀਂ ਬਣਾਈ। ਤੇ ਗਰਮੀਆਂ ਦੀ ਸਾਡੀ ਪਹਿਲੀ ਕੜ੍ਹੀ ਆ ਅੱਜ।
ਚਲੋ ਜੀ, ਦੂਜਾ ਪੂਰ ਵੀ ਮੈਂ ਪਾ ਦਿੱਤਾ ਵਾ ਤੇ ਹੁੰਦਾ ਰਹਿਣ ਦਿੰਦੇ ਆ। ਆਹ ਵਾਲਾ ਬੱਚੇ ਖਾ ਲੈਂਦੇ ਆ ਤੇ ਨਾਲ ਦੀ ਨਾਲ। ਚਲੋ ਜੀ, ਮਿਲਦੇ। ਲਓ ਜੀ, ਕੜੀ ਵਗੈਰਾ ਆਪਣੀ ਬਣਾ ਕੇ ਮੈਂ ਰੈਡੀ ਕਰ ਲਈ ਆ। ਆਪਣੀ ਨਹੀਂ, ਵੇਸਣ ਦੀ। ਆਹ ਬਣੀ ਆਪਣੀ ਕੜੀ, ਬੜੀ ਮਜ਼ੇਦਾਰ। ਦੇਖੋ ਕੜੀ ਦਾ ਕਲਰ। ਇੱਕ ਗੜਵੀ ਮੈਂ ਕੱਢ ਕੇ ਰੱਖਦੀ ਆ, ਜੇ ਬਚੀ ਤਾਂ, ਅੱਵਲ ਤੇ ਇਹ ਬਚਣੀ ਨਹੀਂ ਆ, ਕਿਉਂਕਿ ਸਾਡੇ ਬੱਚਿਆਂ ਨੂੰ ਪਸੰਦ ਵਾ ਕੜੀ। ਨਾਲੇ ਹੁਣ ਹਜੇ ਪਹਿਲੀ ਪਹਿਲੀ ਕੜੀ ਆ। ਆਹ ਪਕੌੜੇ ਜਿਹੜੇ ਨਾ ਸੜ ਗਏ ਥੋੜ੍ਹੇ ਜਿਹੇ, ਫਿਰ ਮੈਂ ਰਹਿਣ ਤੇ ਨਹੀਂ ਪਾਏ। ਆਹ ਮੰਮੀ ਦੇ ਕੇ ਗਏ ਆ ਖੀਰ, ਉਹਨਾਂ ਬਣਾਈ। ਆਹ ਸਾਡੇ ਚੌਲ ਵੀ ਬਣ ਕੇ ਰੈਡੀ ਹੋ ਗਏ ਆ। ਆਹ ਤੇਲ ਜਿਹੜਾ ਬਚਿਆ ਵਾ ਸੜਿਆ, ਇਹ ਪਾ ਲਾਂਗੇ ਐਸ ਬੋਤਲ ਦੇ ਵਿੱਚ, ਕੱਢ ਲਾਂਗੇ। ਤੇ ਮੈਂ ਹੋ ਗਈ ਆ ਜੀ ਫਾਰਗ ਕਿਚਨ ਚੋਂ, ਬਸ ਖਾਣੀ ਆ। ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ ਉਦੋਂ ਵੱਜੇ ਸੀ 7, ਹੁਣ ਵੱਜ ਚੱਲੇ 8। ਮਤਲਬ 1 ਘੰਟਾ ਲੱਗਾ। 1 ਘੰਟੇ ਵਿੱਚ ਦੁੱਧ ਗਰਮ ਹੋ ਗਿਆ, ਕੜੀ ਬਣ ਗਈ, ਪਕੌੜੇ ਨਿਕਲ ਗਏ, ਚੌਲ ਬਣ ਗਏ, ਕਿਚਨ ਕਲੀਨ, ਮੈਂ ਫ੍ਰੀ। ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ। ਤਦ ਤੱਕ ਲਈ ਬਾਏ ਬਾਏ।